ਪੰਜਾਬ 'ਚ ਇਹ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਬੜੀਆਂ ਜਥੇਬੰਦੀਆਂ ਜਿਹੜਾ ਰੌਲਾ ਪਾ ਰਹੀਆਂ ਤੇ ਵਿਧਾਨ ਸਭਾ ਦੇ ਵਿੱਚ ਵੀ ਰੌਲਾ ਪਾਇਆ ਸੀ ਕਿ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਖਸਖਸ ਖੇਤੀ ਦੇ ਜਾਂ ਕਹਿੰਦੇ ਪੋਸਤ ਅਫੀਮ ਦੇ ਕਹਿੰਦੇ ਠੇਕੇ ਖੁੱਲ੍ਹਣੇ ਚਾਹੀਦੇ ਆ। ਕੀ ਗੱਲ ਆ, ਤੁਹਾਨੂੰ ਚਾਹੀਦਾ ਕੀ ਆ, ਭਾਲਦੇ ਕੀ ਆ ਤੁਸੀਂ? ਤੁਸੀਂ ਪੰਜਾਬ 'ਚ ਮੁੱਦਾ ਬਣਾਇਆ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਕਿਹੜੀ ਗੱਲੋਂ ਹੋਣੀ ਚਾਹੀਦੀ ਆ? ਤੁਸੀਂ ਕਹਿੰਦੇ ਆ ਪੰਜਾਬ ਦੇ ਨੌਜਵਾਨ ਮਰੀ ਜਾਂਦੇ ਆ ਤੇ ਮਰਦੇ ਆ ਤਾਂ ਮਰੀ ਜਾਣ ਦਿਓ, ਤੁਸੀਂ ਕੀ ਲੈਣਾ? ਚਿੱਟੇ ਨਾਲ ਹੀ ਮਰਦੇ ਆ, ਤੁਸੀਂ ਆਪਦੇ ਸਾਂਭ ਕੇ ਰੱਖੋ। ਮੇਰੀਆਂ ਇਹ ਗੱਲਾਂ ਸੁਣ ਕੇ ਜਿਹੜੇ ਖਸਖਸ ਦੀ ਖੇਤੀ ਦੀ ਮੰਗ ਕਰਦੇ ਆ ਉਹ ਇਹ ਗੱਲਾਂ ਦਾ ਗੁੱਸਾ ਨਾ ਕਰਨ, ਕਿਉਂਕਿ ਗੱਲ ਤਾਂ ਸ਼ੁਰੂ ਮੈਂ ਹੁਣ ਕਰਨੀ ਆ। ਫ਼ਾਜ਼ਿਲਕਾ ਦੇ ਵਿੱਚ ਕੋਈ ਬਜ਼ੁਰਗ ਵਿਖਾ ਰਹੇ ਆ, ਉਹਨੇ ਪਤਾ ਨਹੀਂ ਮਰਲੇ ਕਿ ਦੋ ਮਰਲੇ ਜਾਂ ਤਿੰਨ ਮਰਲੇ, ਕਿਉਂਕਿ ਜਿੰਨੀ ਕੁ ਮੀਡੀਆ ਵਿਖਾ ਰਹੀ ਆ, ਉਹਨੇ ਖਸਖਸ ਬੀਜ ਲਈ ਤੇ ਉਹਨੂੰ ਬੀਐਸਐਫ ਨੇ, ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਹਿਲਾਂ ਵਿਖਾ ਦੇਵਾਂ ਤੁਹਾਨੂੰ, ਇਹ ਆ ਲਓ।
ਜਨਾਬ, ਮੈਨੂੰ ਵਾਲੀ ਗੱਲ ਵੀ ਅਟੈਕ ਦਾ ਵੀ ਰੋਗ ਹੈਗਾ ਹੈ, ਸ਼ੂਗਰ ਦਾ ਵੀ ਹੈ, ਦਰਦ ਵੀ ਹੋ ਜਾਂਦੀ ਹੈ।
ਆ ਰਿਹਾ ਬਈ, ਆਵੇ। ਕਹਿੰਦੇ ਬੀਐਸਐਫ ਨੇ ਪੰਜਾਬ 'ਚ ਅਫੀਮ ਫੜੀ, ਅਫੀਮ ਦੀ ਖੇਤੀ ਕਰਦਾ ਫੜਿਆ ਗਿਆ ਪੰਜਾਬ। ਉੱਥੇ ਲਿਖਿਆ ਹੋਣਾ ਹੋਰ ਇਹਨਾਂ ਨੇ, ਮੈਂ ਤਾਂ ਖਾਣ ਲਈ ਖੇਤੀ ਕੀਤੀ ਸੀ ਤੇ ਉਹ ਆਂਦਾ ਮੈਨੂੰ ਧਰੰਗ ਦੀ ਵੀ ਸ਼ਿਕਾਇਤ ਹੈਗੀ ਆ ਤੇ ਮੈਂ ਤਾਂ ਬੀਜੀ ਸੀ। ਆਹ ਵੇਖੋ, ਚੈੱਕ ਕਰੋ, ਆਈ ਜਾਂਦਾ। ਹੁਣ ਜਿਹੜੇ ਪੰਜਾਬ ਦੇ ਐਮਐਲਏ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਤੇ ਪੰਜਾਬ ਦੇ ਸਪੀਕਰ ਸਾਹਿਬਾਨ ਤੇ ਪੰਜਾਬ ਦੇ ਮੁੱਖ ਮੰਤਰੀ, ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਤਾਂ ਚੱਕਿਆ ਸੀ ਤੇ ਜਿਹੜੇ ਖਸਖਸ ਖੇਤੀ ਦੀ ਮੰਗ ਕਰਦੇ ਸੀ ਉਹ ਬੜਾ ਖੁਸ਼ ਹੋ ਗਏ ਸੀ ਕਿ ਸਾਡੀ ਕੋਈ ਗੱਲ ਕਰ ਰਿਹਾ। ਪਰ ਇਹ ਗੱਲਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਵੀ ਹੋਈਆਂ ਸੀ ਔਰ ਇਹਨਾਂ ਨੇ ਜਿਹੜੀ ਇਸ ਟਾਈਮ ਮੰਗ ਰੱਖੀ ਆ ਉਹ ਮੰਗ ਤਾਂ ਰੱਖੀ ਸੀ ਵੀ ਜਿਹੜੇ ਪੰਜਾਬ ਦੀ ਖਸਖਸ ਖੇਤੀ ਮੰਗਦੇ ਆ, ਜਿਹੜੇ ਪੰਜਾਬ ਦੇ ਵਿੱਚ ਆਪੇ ਸਾਡੇ ਨਾਲ ਤੁਰਨਗੇ ਆ ਲੋਕ ਸਭਾ ਦੀਆਂ ਵੋਟਾਂ ਵਿੱਚ। ਹੁਣ ਵਿਧਾਨ ਸਭਾ ਦੇ ਵਿੱਚ ਸਾਰੀ ਰਾਤ ਰੋਈ ਗਈ ਤੇ ਮਰਿਆ ਕੋਈ ਵੀ ਨਹੀਂ, ਕੰਮ ਹੋਇਆ ਉਹ ਕੰਮ ਹੋਇਆ ਉਹੀ। ਹੁਣ ਆ ਜਿਹੜਾ ਪੰਜਾਬ, ਜਿਹੜਾ ਫ਼ਾਜ਼ਿਲਕਾ ਦੇ ਵਿੱਚ ਕਿਸਾਨ ਆ ਜਿਹੜਾ ਜਿਹਨੇ ਅਫੀਮ ਦੀ ਖੇਤੀ ਕੀਤੀ ਆ, ਖਸਖਸ ਬੀਜੀ ਆ, ਕੀ ਹੁਣ ਉਹ ਪੰਜਾਬ ਦਾ ਐਮਐਲਏ ਜਾਂ ਪੰਜਾਬ ਦਾ ਖੇਤੀਬਾੜੀ ਮੰਤਰੀ ਉਹਨੂੰ ਉਹਨੂੰ ਸਜ਼ਾ ਹੋਣ ਤੋਂ ਰੋਕੂਗਾ?
ਦੱਸੋ ਮੈਨੂੰ ਅੱਜ, ਜਾਂ ਜਿਹੜੀਆਂ ਪੰਜਾਬ ਦੀਆਂ ਜਥੇਬੰਦੀਆਂ ਖਸਖਸ ਖੇਤੀ ਦੀ ਮੰਗ ਕਰਦੀਆਂ, ਕੀ ਅੱਜ ਉਹਦੇ ਹੱਕ ਦੇ ਵਿੱਚ ਖੜਨ ਖੜਨਗੀਆਂ? ਮਾਫੀ ਚਾਹੁੰਨਾ, ਮੈਨੂੰ ਬਹੁਤ ਲੋਕਾਂ ਨੇ ਫੋਨ ਕੀਤਾ ਕਿ ਵਿਸ਼ਵਦੀਪ ਖਸਖਸ ਖੇਤੀ ਦੀ ਤੂੰ ਵੀਡੀਓ ਪਾ, ਮੰਗ ਰੱਖ, ਕਿਉਂਕਿ ਭਾਈ ਸਾਹਿਬ ਮੈਂ ਦਿਹਾੜੀਦਾਰ ਬੰਦੇ ਆ, ਅਸੀਂ ਮਜ਼ਦੂਰ ਘਰੋਂ ਸੰਬੰਧਿਤ ਆ, ਔਰ ਜਿਹੜਾ ਕਹਿ ਲੋ ਚਿੱਟੇ ਦੇ ਨਾਲ ਨੌਜਵਾਨਾਂ ਦੀ ਮੌਤ ਹੋ ਰਹੀ ਆ, ਤੇ ਜਿਹੜੇ ਪੰਜਾਬ ਦੇ ਵਿੱਚ ਖਸਖਸ ਖੇਤੀ ਦੀ ਮੰਗ ਕਰਦੇ ਆ, ਉਹ ਨਾ ਤਾਂ ਅੱਜ ਪੂਰੀ ਹੋਵੇ ਨਾ ਇਹਨਾਂ ਦੀ ਕੱਲ ਪੂਰੀ ਹੋਵੇ, ਕਿਉਂਕਿ ਇਹ ਬਿਜ਼ਨਸ ਬਹੁਤ ਤਗੜਾ। ਉਦਾਹਰਨ ਦੇ ਰਿਹਾ, ਖੜਾ ਹੋ ਭਰਾ ਮੇਰਿਆ, ਉਦਾਹਰਨ ਦੇ ਇਹਨਾਂ ਨੂੰ। ਉਦਾਹਰਨ ਤੌਰ ਤੇ ਜਿੱਥੇ ਮੈਂ ਬੈਠਾ ਇਹ ਪੰਜਾਬ ਆ। ਕੀ ਆ ਇਹ? ਪੰਜਾਬ। ਹੁਣ ਉਧਰ ਵਿਖਾ ਦੇ ਤੇ ਇੱਧਰ, ਹੁਣ ਇੱਧਰ ਹੀ ਲਿਆ। ਤੇ ਜਿਹੜਾ ਤੁਸੀਂ ਉਹ ਖਾਲੇ ਦੇ ਪਾਰ ਵੇਖਿਆ, ਉਹ ਰਾਜਸਥਾਨ ਆ। ਪੰਜਾਬ ਦੇ ਵਿੱਚ ਇਹ ਕਹਤਾ ਕਿ ਤੁਸੀਂ ਟਮਾ ਜਿਹੜਾ ਕਹਿ ਲਓ ਟਮਾਟਰ ਬੀਜੋ, ਪੰਜਾਬ ਨੇ ਟਮਾਟਰ ਬੀਜ ਲਏ ਤੇ ਔਰ ਮੰਡੀਆਂ ਦੇ ਵਿੱਚ ਜਿਹੜਾ ਟਮਾਟਰ ਆ, ਬਹਿ ਜਾ ਕੋਈ ਨਹੀਂ, ਔਰ ਜਿਹੜਾ ਪੰਜਾਬ ਦੇ ਵਿੱਚ ਟਮਾਟਰ ਆ ਉਹ ਮੰਡੀਆਂ ਦੇ ਵਿੱਚ ਦੋ ਰੁਪਈਏ, ਤਿੰਨ ਰੁਪਈਏ, ਚਾਰ ਰੁਪਈਏ ਕਿਲੋ ਵਿਕ ਰਿਹਾ। ਹੁਣ ਰਾਜਸਥਾਨ ਨੂੰ ਕਹਿ ਦਿੱਤਾ ਕਿ ਤੁਸੀਂ ਟਮਾਟਰ ਨਹੀਂ ਬੀਜਣਾ, ਇਹ ਤਾਂ ਪੱਥਰੀ ਤਿਆਰ ਕਰਦੇ ਆ, ਇਹਦੇ ਨਾਲ ਪੱਥਰੀ ਤਿਆਰ ਹੁੰਦੀ ਆ ਤੇ ਟਮਾਟਰ ਬੀਜਣੇ ਗੈਰ ਕਾਨੂੰਨੀ ਆ, ਤੁਸੀਂ ਟਮਾਟਰ ਬੀਜ ਨਹੀਂ ਸਕਦੇ। ਔਰ ਜਿਹੜੇ ਰਾਜਸਥਾਨੀ ਆ ਇਹਨਾਂ ਨੇ ਟਮਾਟਰ ਨਹੀਂ ਬੀਜੇ, ਪੰਜਾਬ ਚੋਂ ਲੈ ਕੇ ਦੋ ਤਿੰਨ ਰੁਪਈਏ ਤੇ ਜਾ ਕੇ ਰਾਜਸਥਾਨ ਚੋਂ ਹੀ ਟਮਾਟਰ ਵਿਕੇ ਤਿੰਨ ਚਾਰ ਸੌ ਰੁਪਈਏ ਕਿਲੋ। ਕਹਿਣ ਤੋਂ ਭਾਵ ਬਿਜ਼ਨਸ ਹੋ ਰਿਹਾ ਤੁਹਾਡੇ ਨਾਲ। ਜੇਕਰ ਅਫੀਮ ਦੀ ਖੇਤੀ ਮਾੜੀ ਆ, ਜੇਕਰ ਇਹ ਅਫੀਮ ਦੀ ਖੇਤੀ ਮਾੜੀ ਹੈ, ਇਹਦੇ ਨਾਲ ਨੁਕਸਾਨ ਆ, ਤਾਂ ਜੇਕਰ ਤੁਹਾਨੂੰ ਪੰਜਾਬ ਦੇ ਲੋਕਾਂ ਦਾ ਫਿਕਰ ਆ, ਤਾਂ ਜਿਹੜੀਆਂ ਸਟੇਟਾਂ ਦੇ ਵਿੱਚ, ਜਿਹੜੇ ਸੂਬਿਆਂ ਦੇ ਵਿੱਚ ਇਹ ਖਸਖਸ ਖੇਤੀ ਹੋ ਰਹੀ ਆ, ਕੀ ਉੱਥੋਂ ਦੇ ਲੋਕ ਤੁਹਾਨੂੰ ਪਿਆਰੇ ਨਹੀਂ ਗੇ? ਕੀ ਉੱਥੋਂ ਦੇ ਲੋਕਾਂ ਨੂੰ ਤੁਸੀਂ ਪਿਆਰ ਨਹੀਂ ਕਰਦੇ? ਫਿਰ ਅਸੀਂ ਇਹੀ ਮੰਨਾਂਗੇ। ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਅਫੀਮ ਤੇ ਔਰ ਪੋਸਤ ਖਾਂਦੇ ਆ, ਤੇ ਔਰ ਇਹ ਬਿਜ਼ਨਸ ਹੀ ਆ, ਹੋਰ ਅਸੀਂ ਇਹਨੂੰ ਕੀ ਸਮਝੀਏ? ਜੇਕਰ ਇਹੀ ਪੰਜਾਬ ਦੇ ਵਿੱਚ ਅਸੀਂ, ਮੈਂ ਇਹ ਨਹੀਂ ਆਂਦਾ ਕਿ ਤੁਸੀਂ ਘਰ ਘਰ ਬਿਜਵਾ ਦਿਓ, ਭਲਾ ਆਪਦੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਹੀ ਬਿਜਾ ਦਿਓ। ਜਿਹੜੀ ਅਫੀਮ ਅੱਜ ਦੀ ਜਿਹੜੀ ਅਫੀਮ ਆ, ਉਹਦੇ ਵਿੱਚ ਪ੍ਰੈਗਾ ਕੈਪਸੂਲ ਸਿਗਨੇਚਰ ਜਿਹੜੇ ਵੱਜਦੇ ਆ, ਉਹ ਮਿਲਾਵਟ ਕਰ ਕਰ ਦੇ ਰਹੇ ਆ। ਤੇ ਜਿਹੜੇ ਪੁਰਾਣੇ ਬਜ਼ੁਰਗ ਖਾਂਦੇ ਸੀ, ਕਹਿੰਦੇ ਉਹ ਹੱਟੇ ਕੱਟੇ ਰਹਿੰਦੇ ਸੀ। ਇਹ ਮੇਰਾ ਕਹਿਣਾ ਨਹੀਂ, ਇਹ ਜਿਹੜੇ ਮੰਗ ਰੱਖਦੇ ਆ ਇਹ ਉਹਨਾਂ ਦਾ ਕਹਿਣਾ।
ਕੀ ਅੱਜ ਐਮਐਲਏ ਜਿਹੜੇ ਮੁੱਦਾ ਚੱਕਿਆ ਸੀ, ਜਾਂ ਖੇਤੀਬਾੜੀ ਮੰਤਰੀ ਪੰਜਾਬ ਦਾ, ਜਾਂ ਵਿਧਾਨ ਸਭਾ ਦੇ ਸਪੀਕਰ ਜੀ, ਅੱਜ ਉਸ ਬੰਦੇ ਦੀ ਜ਼ਮਾਨਤ ਨਹੀਂ, ਕੀ ਅੱਜ ਉਹ ਉਸ ਬੰਦੇ ਨੂੰ ਸਜ਼ਾ ਹੋਣ ਤੋਂ ਰੋਕੋਗੇ? ਫ਼ਾਜ਼ਿਲਕਾ ਦੀ ਇਹ ਖਬਰ ਆ ਜਿਹੜੀ ਮੈਂ ਤੁਹਾਡੇ ਸਾਹਮਣੇ ਦੱਸ ਰਿਹਾ। ਕੀ ਦੱਸੋ, ਅੱਜ ਉਹਨਾਂ ਨਾਲ ਕੋਈ ਖੜੂਗਾ? ਮੇਰੇ ਹਿਸਾਬ ਨਾਲ ਕੋਈ ਨਹੀਂ ਖੜਦਾ। ਹੁਣ ਮੈਂ ਇਹ ਵੀ ਦੱਸ ਦੇਵਾਂ ਕਿ ਚਿੱਟੇ ਦੇ ਨਾਲ ਮੌਤਾਂ ਬਹੁਤ ਜ਼ਿਆਦਾ ਹੋ ਰਹੀਆਂ, ਤੇ ਫਿਰ ਜੇਕਰ ਅਫੀਮ ਦੀ ਖੇਤੀ ਕਰਦੇ ਆ, ਖਸਖਸ ਦੀ ਜਿਹੜੀ ਖੇਤੀ ਆ, ਜੇਕਰ ਉਹ ਪੰਜਾਬ ਦੇ ਲੋਕਾਂ ਨੂੰ ਨੁਕਸਾਨ ਪਹੁੰਚਾਉਂਦੀ ਆ, ਕੀ ਗੱਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਚਿੱਟੇ ਦੇ ਨਾਲ ਨਹੀਂ ਹੋ ਰਿਹਾ? ਇਹ ਮੈਂ ਆਪਦੇ ਕੋਲੋਂ ਗੱਲ ਕਹਿ ਰਿਹਾ। ਹੁਣ ਮੈਨੂੰ ਜਿਹੜੇ ਇਹ ਵਿਧਾਨ ਸਭਾ ਦੇ ਸਪੀਕਰ ਆ ਤੇ ਜਾਂ ਸਾਡੇ ਖੇਤੀਬਾੜੀ ਮੰਤਰੀ ਆ, ਉਹ ਦੱਸਣ ਵੀ ਇਹ ਗੱਲ ਝੂਠ ਆ ਜਿਹੜੀ ਗੱਲ ਮੈਂ ਕਹਿ ਰਿਹਾ। ਕੀ ਬਿਨਾਂ ਇਲਾਜ ਤੋਂ ਮੌਤਾਂ ਹੋ ਰਹੀਆਂ, ਇਹ ਕੋਈ ਨੁਕਸਾਨ ਨਹੀਂਗਾ? ਕੀ ਸਾਡੀ ਇੱਥੇ ਜਿਹੜਾ ਕਹਿ ਲੋ ਕਿਸਾਨ ਤੇ ਮਜ਼ਦੂਰ ਰੋਂਦਾ ਫਿਰਦਾ, ਤੁਹਾਡੇ ਬਾਰਾਂ ਗੇਟਾਂ ਦੇ ਵਿੱਚ ਆ ਕੇ ਲਾਠੀ ਚਾਰਜ ਕਰਾਉਂਦਾ ਫਿਰਦਾ, ਕੀ ਇਹ ਮਾੜਾ ਨਹੀਂਗਾ? ਹੁਣ ਚਿੱਟੇ ਦੇ ਨਾਲ ਆਏ ਦਿਨ ਮੌਤਾਂ ਹੁੰਦੀਆਂ, ਮੈਂ ਕਹਿੰਦਾ ਪੰਦਰਾਂ ਪੰਦਰਾਂ ਸਾਲ ਤੋਂ ਲੈ ਕੇ ਆ ਤੀਹ ਤੀਹ ਸਾਲ ਦੇ ਨੌਜਵਾਨਾਂ ਦੀਆਂ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ। ਕੀ ਗੱਲ ਇਹ ਇਹ ਮਾੜੀ ਖਬਰ ਨਹੀਂ? ਜੇਕਰ ਤੁਹਾਨੂੰ ਪੰਜਾਬ ਦੇ ਲੋਕਾਂ ਦਾ ਫਿਕਰ ਆ, ਤਾਂ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਆ ਜਿਹੜਾ ਚਿੱਟੇ ਦਾ ਹੜ੍ਹ ਆਇਆ ਹੋਇਆ, ਪਹਿਲਾਂ ਇਹਨੂੰ ਬੰਦ ਤਾਂ ਕਰ ਦੋ। ਜੇਕਰ ਤੁਸੀਂ ਇਹ ਕਹਿੰਦੇ ਆ ਕਿ ਅਫੀਮ ਲਾਉਣ ਦੇ ਨਾਲ, ਆਪ ਜਿਹੜਾ ਕਹਿ ਲੋ ਖਸਖਸ ਖੇਤੀ ਉਗਾਉਣ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਹੋ ਜਾਊਗਾ, ਤਾਂ ਫਿਰ ਨਸ਼ਾ ਬੀੜੀਆਂ ਦਾ ਨਸ਼ਾ ਨਹੀਂਗਾ? ਕੀ ਗੱਲ ਆ ਜਿਹੜਾ ਜਰਦਾ ਮਸਲਦੇ ਆ, ਉਹ ਨਸ਼ਾ ਨਹੀਂਗਾ? ਜਾਂ ਜਿਹੜੀਆਂ ਸਿਗਰਟਾਂ ਸ਼ਰੇਆਮ ਮਸ਼ਹੂਰੀ ਆਉਂਦੀ ਆ, ਕੂਲਿਪਾਂ ਦੀ ਮਸ਼ਹੂਰੀ ਆਉਂਦੀ ਆ, ਦੁਕਾਨਾਂ ਤੇ ਪਈਆਂ ਆ, ਹਰ ਪਿੰਡ ਦੀ ਦੁਕਾਨ ਤੇ, ਹਰ ਸ਼ਹਿਰ ਦੀ ਦੁਕਾਨ ਤੇ ਪੁੜਿਆਂ ਦੇ ਪੁੜੇ ਵਿਕਦੇ ਆ ਬੀੜੀਆਂ ਸਿਗਰਟਾਂ ਦੇ, ਕੀ ਇਹ ਨਸ਼ਾ ਨਹੀਂਗਾ? ਤੁਸੀਂ ਦੱਸੋ। ਜਾਂ ਜਿਹੜੀ ਠੇਕਿਆਂ ਤੇ ਪਈ ਆ, ਇਹ ਨਸ਼ਾ ਨਹੀਂਗਾ? ਇਹ ਤੁਸੀਂ ਦੱਸੋ। ਜੇਕਰ ਚਿੱਟੇ ਦੇ ਨਾਲ ਮੌਤਾਂ ਹੋ ਰਹੀਆਂ, ਚਿੱਟਾ ਨਸ਼ਾ ਤਾਂ ਅਲੱਗ ਰਹਿ ਗਿਆ, ਕੀ ਇਹ ਜ਼ਹਿਰ ਨਹੀਂਗਾ? ਜਿਸ ਸਟੇਟ ਦੇ ਵਿੱਚ, ਜਿਸ ਸੂਬੇ ਦੇ ਵਿੱਚ ਜ਼ਹਿਰ ਸ਼ਰੇਆਮ ਵਿਕ ਰਿਹਾ ਹੋਵੇ, ਇੱਕ ਪਾਸੇ ਆਪਾਂ ਕਹਿੰਦੇ ਆ ਗੁਰੂ ਪੀਰਾਂ ਦੀ ਧਰਤੀ ਆ, ਤੇ ਫਿਰ ਗੁਰੂ ਪੀਰਾਂ ਦੀ ਧਰਤੀ ਤੇ ਲੋਕ ਬੀੜੀ ਮੰਗਣ ਤੋਂ ਵੀ ਤਰਸਦੇ ਹੋਣ, ਇਹ ਸਟੇਟ ਤੁਸੀਂ ਇਹੋ ਜਿਹੀ ਬਣਾਉਣੀ ਸੀ? ਕੀ ਬੰਦ ਕਰੋਗੇ ਆ ਜਿਹੜਾ ਮੈਂ ਨਸ਼ਾ ਗਿਣਾਇਆ ਤੁਹਾਨੂੰ? ਹੁਣ ਮੇਰਾ ਜਿਹੜਾ ਮੁੱਦਾ ਸੀ ਉਹ ਲੋਕਾਂ ਨੂੰ ਦੱਸਣ ਦਾ ਇਹ ਸੀ ਕਿ ਉਹ ਪੰਜਾਬ ਦੇ ਲੋਕੋ, ਜਿਹੜੀ ਖੇਤੀ ਆ, ਜਿਹੜੀ ਕਹਿ ਲੋ ਖਸਖਸ ਖੇਤੀ ਦੀ ਮੰਗ ਕਰਦੇ ਆ, ਇਹ ਸਿਰਫ ਤੇ ਸਿਰਫ ਐਮਪੀ ਇਲੈਕਸ਼ਨ ਨੂੰ ਮੁੱਦੇ ਨਜ਼ਰ ਰੱਖਦੇ ਹੋਏ ਇਹਨਾਂ ਨੇ ਮੁੱਦਾ ਚੱਕਿਆ। ਉਹ ਚੱਕਿਆ ਕਿਉਂ ਆ? ਆਪੇ ਜਿਹੜੇ ਖਸਖਸ ਦੀ ਮੰਗ ਰੱਖਦੇ ਆ, ਸਾਡੇ ਨਾਲ ਪੰਜਾਬ ਦੇ ਵਿੱਚ ਜਿਹੜੇ ਵੀ ਖਸਖਸ ਦੀ ਮੰਗ ਰੱਖਦੇ ਆ, ਉਹ ਸਾਡਾ ਤੇਰਾਂ ਸੀਟਾਂ ਤੇ ਸਾਥ ਦੇਣਗੇ। ਤੇ ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ? ਨਾਲੇ ਕੱਲ ਯਾਦ ਰੱਖੋ ਕਿ ਇਹ ਇਹ ਹਮੇਸ਼ਾ ਤੁਸੀਂ ਯਾਦ ਰੱਖਣੀ ਆ ਕਿ ਇਹ ਉਹ ਸਰਕਾਰ ਆ ਜਿਹੜੀ ਡਰਾਮੇਬਾਜ਼ ਆ, ਤੇ ਡਰਾਮੇ ਕਰਨੇ ਇਹਨਾਂ ਵਾਸਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਗੀ। ਯਾਦ ਰੱਖੋ, ਇਹ ਵਿਧਾਨ ਸਭਾ ਦੇ ਵਿੱਚ ਮੁੱਦਾ ਰੱਖਿਆ ਇਹਨਾਂ ਨੇ ਸਪੀਕਰ ਅੱਗੇ। ਕੀ ਗੱਲ, ਇਹ ਬਾਨਵੇਂ ਐਮਐਲਏ ਜਾ ਕੇ ਉਹ ਆਪਣੇ ਜਿਹੜੀ ਕੇਂਦਰ ਸਰਕਾਰ ਅੱਗੇ ਮੁੱਦਾ ਰੱਖਣ। ਹੁਣ ਇਹ ਸਿਰਫ ਕਹਿਣ ਦੀਆਂ ਗੱਲਾਂ। ਹੁਣ ਮੈਂ ਤਾਂ ਇਹ ਚੀਜ਼ ਨੂੰ ਵਿਖਾਉਣੀ ਸੀ ਕਿ ਆਹ ਕੋਈ ਭਾਈ ਤੁਹਾਡੀ ਚੱਕ ਦੇ ਵਿੱਚ ਆ ਕੇ ਬੰਦੇ ਨੇ, ਫ਼ਾਜ਼ਿਲਕਾ ਦਾ ਕੋਈ ਹੈ ਜਿਹਨੇ ਖਸਖਸ ਦੀ ਖੇਤੀ ਕਰ ਲਈ ਤੇ ਇਹਨੂੰ ਬੀਐਸਐਫ ਨੇ ਵੀ ਗ੍ਰਿਫਤਾਰ ਕਹਿੰਦੇ ਕਰ ਲਿਆ, ਹੁਣ ਪੰਜਾਬ ਪੁਲਿਸ ਨੇ। ਤੇ ਦੱਸੋ ਹੁਣ ਤੁਸੀਂ ਇਹਦਾ ਕੀ ਕਰੋਗੇ? ਕੀ ਇਹਦੇ ਤੇ ਕਾਰਵਾਈ ਤਾਂ ਹੋਈ ਹੋ ਹੀ ਰਹੀ ਆ, ਹੋ ਗਈ ਹੋਣੀ ਆ, ਖਬਰ ਆ। ਹੁਣ ਤੁਸੀਂ ਇਹ ਦੱਸੋ, ਜਿਹੜੀ ਮੰਗ ਰੱਖਦੇ ਆ ਤੇ ਜਾਂ ਜਿਹੜੀ ਸਪੀਕਰ ਸਾਹਿਬਾਨ ਆ, ਖੇਤੀਬਾੜੀ ਮੰਤਰੀ ਆ, ਜਿਹੜੇ ਐਮਐਲਏ ਨੇ ਮੁੱਦਾ ਚੱਕਿਆ ਸੀ, ਕੀ ਉਹ ਇਸ ਬੰਦੇ ਨੂੰ ਬਾਹਰ ਕਢਾਉਣਗੇ? ਇਹਦੇ ਇਹਨੂੰ ਜਿਹੜਾ ਕਹਿ ਲਓ ਬਾਇੱਜ਼ਤ ਬਰੀ ਕਰਾਉਣਗੇ? ਤੁਸੀਂ ਦੱਸੋ। ਮੰਗਾਂ ਜਦੋਂ ਤੁਸੀਂ ਰੱਖਦੇ ਆ ਤੇ ਫਿਰ ਇਹੋ ਜਿਹੇ ਬੰਦੇ ਅੰਦਰ ਜਾਂਦੇ ਆ। ਜਾਂ ਤਾਂ ਤੁਹਾਡੀ ਸਰਕਾਰ ਆ, ਤੁਹਾਡੀ ਪੁਲਿਸ ਨੂੰ ਕਹਿ ਦਿਓ ਹੁਣ ਤੁਸੀਂ। ਤੇ ਜੇਕਰ ਮੈਂ ਕੁਝ ਗਲਤ ਕਿਹਾ, ਉਹਦੇ ਵਾਸਤੇ ਮਾਫੀ ਚਾਹੁੰਨਾ। ਤੇ ਮੈਂ ਆਪਦੇ ਵੱਲੋਂ ਵੀ ਇਹ ਕਹਿ ਰਿਹਾ, ਕੋਈ ਮੈਂ ਨਸ਼ਾ ਪ੍ਰਮੋਟ ਨਹੀਂ ਕਰ ਰਿਹਾ। ਜੇਕਰ ਅਫੀਮ ਦੀ ਖੇਤੀ ਨਸ਼ਾ, ਤੇ ਫਿਰ ਸ਼ਰਾਬ ਬੰਦ ਹੋਣੀ ਚਾਹੀਦੀ ਠੇਕਿਆਂ ਤੋਂ, ਆ ਬੀੜੀਆਂ ਸਿਗਰਟਾਂ ਬੰਦ ਹੋਣੀਆਂ ਚਾਹੀਦੀਆਂ, ਹੋਰ ਜਿਹੜਾ ਚਿੱਟਾ ਜਾਂ ਤਾਂ ਨਸ਼ਾ ਤਾਂ ਆਪਾਂ ਤਾਂ ਮੰਨੀਏ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਪ੍ਰਕਾਰ ਦਾ ਨਸ਼ਾ ਆਉਂਦਾ ਹੀ ਨਾ ਹੋਵੇ, ਤੇ ਜਦੋਂ ਇੰਨੇ ਨਸ਼ਿਆਂ ਦੇ ਨਾਲ ਮੌਤਾਂ ਹੋ ਰਹੀਆਂ, ਫਿਰ ਉਹਨਾਂ ਦੀ ਮੰਗ ਜਾਇਜ਼ ਆ। ਤੇ ਪਰ ਮੈਂ ਇਹ ਕਹਿ ਰਿਹਾ ਕਿ ਹੁਣ ਜਿਹੜੇ ਮੰਗ ਰੱਖਦੇ ਆ, ਜਾਂ ਸਾਡੇ ਸਪੀਕਰ ਸਾਹਿਬਾਨ ਜਾਂ ਖੇਤੀਬਾੜੀ ਮੰਤਰੀ ਜਾਂ ਹੋਰ ਜਥੇਬੰਦੀਆਂ ਇਸ ਵਿਅਕਤੀ ਦੀ ਮਦਦ ਕਰਨਗੀਆਂ? ਮੇਰਾ ਸਵਾਲ ਸਿਰਫ ਇਹ ਆ। ਤੇ ਜੇਕਰ ਮੈਂ ਕੁਝ ਗਲਤ ਬੋਲਿਆ, ਉਹਦੇ ਵਾਸਤੇ ਮਾਫੀ ਚਾਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।